ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦਸ ਸਾਲ ਦੀ ਲੜਕੀ ਮੌਲੀ ਚੀਮਾ, ਜੋ ਬਟਾਲਾ ਦੀ ਰਹਿਣ ਵਾਲੀ ਹੈ, ਨੇ ਦ ਐਕਸੀਲੈਂਸ ਆਈਕਨ ਅਵਾਰਡ ਵੱਲੋਂ the best child model of the year award ਜਿੱਤ ਕੇ ਆਪਣੇ ਮਾਪਿਆਂ ਦਾ ਮਾਣ ਵਧਾਇਆ। ਇਹ ਅਵਾਰਡ ਸਮਾਗਮ ਦੇਹਰਾਦੂਨ ਵਿੱਚ ਕਰਵਾਇਆ ਗਿਆ ਸੀ, ਜਿਸ ਵਿੱਚ ਮਸ਼ਹੂਰ ਫਿਲਮੀ ਅਦਾਕਾਰਾ ਈਸ਼ਾ ਦਿਓਲ ਨੇ ਮੌਲੀ ਨੂੰ ਇਸ ਅਵਾਰਡ ਨਾਲ ਨਵਾਜਿਆ। ਮੌਲੀ ਹੁਣ ਤੱਕ ਦਸ ਸਾਲ ਦੀ ਉਮਰ ਵਿੱਚ ਮਾਡਲਿੰਗ ਵਿੱਚ ਪੈਂਤੀ ਅਵਾਰਡ ਹਾਸਲ ਕਰ ਚੁੱਕੀ ਹੈ ਤੇ ਹੋਰ ਅੱਗੇ ਵਧਣਾ ਚਾਹੁੰਦੀ ਹੈ।
Mauli Cheema, fourth class, modelling, Dehradun, Esha Deol ma'am ਨੇ।
ਬੇਟਾ, ਘਰ 'ਚ ਕੌਣ ਕੌਣ ਸਪੋਰਟ ਕਰਦਾ ਤੁਹਾਡੀ ਮਾਡਲਿੰਗ ਦੇ ਵਿੱਚ?
ਮੰਮਾ,
ਅੱਗੇ ਗੱਲ।
ਪਾਪਾ, ਬੂਆ, ਭਰਾ, ਸਾਰੇ। ਪੜ੍ਹਾਈ ਟਿਊਸ਼ਨ ਜਾ ਕੇ ਕਰਨੀ, ਥੋੜ੍ਹਾ ਜਿਹਾ ਘਰ ਪੜ੍ਹ ਕੇ ਉਸ ਤੋਂ ਬਾਅਦ ਮਾਡਲਿੰਗ ਦੀ ਪ੍ਰੈਕਟਿਸ। ਡਾਕਟਰ। ਮਾਡਲਿੰਗ ਮੇਰੀ ਮੰਮਾ ਦਾ ਸੁਪਨਾ, ਡਾਕਟਰ ਮੇਰੇ ਪਾਪਾ ਦਾ ਸੁਪਨਾ।
ਮੇਰਾ ਨਾਮ ਰੇਖਾ ਚੀਮਾ।
ਕੀ ਲੱਗਦੀ ਬੇਟੀ ਤੁਹਾਡੀ?
ਬੇਟੀ ਮੇਰੀ ਬੇਟੀ ਜੇ, ਮੈਂ ਇਹਦੀ ਮੰਮਾ, ਵੱਡੀ ਮੰਮਾ।
ਕਿੱਥੋਂ ਅਵਾਰਡ ਜਿੱਤਿਆ ਹੈ? ਕਿੰਨੇ ਦਿੱਤਾ ਤੇ ਕਿੰਨੇ?
ਇਹਨਾਂ ਨੇ ਦੇਹਰਾਦੂਨ ਤੋਂ, ਮੈਂ ਈਸ਼ਾ ਦਿਓਲ,
ਅੱਛਾ।
ਬਾਲੀਵੁੱਡ ਦੇ ਸਟਾਰ, ਸਾਰਿਆਂ ਨੂੰ ਪਤਾ ਜੇ। ਮੈਂ ਦੇਖ ਕੇ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਲੱਗਾ। ਮੈਂ ਬਸ ਇਸ ਤਰ੍ਹਾਂ ਸੋਚਿਆ ਕਿ ਮੈਨੂੰ ਸੁਪਨਾ ਦੇਖਣ ਡਈ ਹਾਂ। ਜਦੋਂ ਮੌਲੀ ਨੇ ਜਾ ਕੇ, ਉਹ ਮਤਲਬ ਕਾਫੀ ਸੀ ਜਿਨ੍ਹਾਂ ਦੇ ਵਿੱਚ ਬੱਚਾ ਇਹੀ ਸੀ ਇਕੱਲਾ, ਜਿਹਦੇ ਨੇ ਮੈਮ ਨੂੰ ਗਿਫਟ ਦਿੱਤਾ, ਮੈਮ ਨੇ ਦੋ ਮਿੰਟ ਵਾਸਤੇ ਕੈਮਰੇ ਆਫ ਕਰਾਤੇ ਕਿ ਮੈਂ ਬੇਟੀ ਨਾਲ ਕੋਈ ਗੱਲ ਕਰਨੀ। ਮੈਨੂੰ ਨਹੀਂ ਪਤਾ ਕੀ ਗੱਲ ਕਰਦੀ ਪਈ ਸੀ ਅਤੇ ਬਾਅਦ 'ਚ ਇਹਨਾਂ ਨੇ ਜੋ ਗੱਲ ਕੀਤੀ, ਉਹ ਦੇ ਉਹ ਲਮਹਾ ਇੰਨਾ ਵਧੀਆ ਲੱਗਾ ਕਿ ਹੱਦ ਨਾਲ ਵੱਧ ਕੇ ਮੈਨੂੰ ਵੀਡੀਓ ਨਹੀਂ ਬਣਾਉਣ ਦਾ ਮੌਕਾ ਮਿਲਿਆ, ਫੋਟੋ ਨਹੀਂ ਖਿੱਚਣ ਦਾ ਮੌਕਾ। ਮੈਂ ਦੇਖਦੀ ਰਹੀ ਉਹਨਾਂ ਵੱਲ ਕਿ ਸਹੀ ਰੀਅਲ 'ਚ ਸਾਡਾ ਬੱਚਾ ਇੱਥੋਂ ਤੱਕ ਪਹੁੰਚ ਗਿਆ। ਸੁਪਨਾ ਜਿਹੜਾ ਉਹ ਸਾਕਾਰ ਤਾਂ ਹੁੰਦਾ ਵਾ, ਪਰ ਮੈਨੂੰ ਹਜੇ ਵੀ ਸੁਪਨਾ ਹੀ ਲੱਗਣ ਡਿਆ।
ਕਿੰਨੇ ਕੁ ਅਵਾਰਡ ਜਿੱਤ ਚੁੱਕੀ ਹੈ?
ਇਹ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਕੋਈ ਪੁੱਛਦਾ ਸੀ, ਮੈਂ ਉਹਨਾਂ ਨੂੰ ਕਹਿੰਦੀ ਸੀ ਪੰਦਰਾਂ ਵੀਹ ਤੱਕ ਚੱਲ ਗਏ, ਪਰ ਜਿੱਥੋਂ ਅਸੀਂ ਸ਼ੋਅ ਗਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਪੈਂਤੀ ਪਲੱਸ ਹੋ ਗਏ, ਤੁਹਾਨੂੰ ਨਹੀਂ ਪਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਮੇਰੇ ਸਾਹਮਣੇ ਇੱਕ ਫਾਈਲ ਪਈ ਆ, ਇੱਧਰ ਵੀ ਅਵਾਰਡ ਆ, ਇੱਧਰ। ਜਦੋਂ ਅਸੀਂ ਆ ਕੇ ਕਾਊਂਟਿੰਗ ਕੀਤੀ ਘਰ, ਉਹ ਪੈਂਤੀ ਤੋਂ ਪਲੱਸ ਸੀਗੇ।
ਕਿੱਥੇ ਕਿੱਥੇ ਕੰਪੀਟੀਸ਼ਨ 'ਚ ਖੜਿਆ ਸੀ?
ਕੰਪੀਟੀਸ਼ਨ ਮਤਲਬ ਬਠਿੰਡਾ, ਚੰਡੀਗੜ੍ਹ, ਮੁੰਬਈ, ਦਿੱਲੀ, ਹਰਿਆਣਾ, ਯਾਨੀ ਕਿ ਜਿੱਥੇ ਵੀ ਹੁੰਦਾ ਸੀ ਨਾ ਉੱਥੇ। ਮੈਨੂੰ ਖੁਦ ਹੀ ਮੈਂ ਭੁੱਲ ਗਈ ਕਿ ਮੈਂ ਕਿੱਥੇ ਕਿੱਥੇ ਗਈ ਸੀ। ਉਹ ਜਦੋਂ ਅਵਾਰਡ ਵੇਖੀਦਾ, ਫਿਰ ਉੱਥੇ ਨਾਮ ਆਉਂਦਾ, ਫਿਰ ਸਾਨੂੰ ਪਤਾ ਲੱਗਦਾ ਹੈ।
ਪੁਲਿਸ ਵੱਲੋਂ ਲਗਾਏ ਗਏ ਸਪੈਸ਼ਲ ਨਾਕਿਆਂ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ, ਜਿੱਥੇ ਦੀਨਾਨਗਰ ਥਾਣੇ ਅਧੀਨ ਆਉਂਦੀ ਬਰਿਆਰ ਚੌਂਕੀ ਪੁਲਿਸ ਨੇ ਗੁੱਜਰ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੇ ਦੋ ਜੋੜਿਆਂ ਨੂੰ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ। ਉੱਥੇ ਥਾਣਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਦੋ ਪਿਸਤੌਲਾਂ ਸਮੇਤ ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਹੈ ਕਿ ਇੱਕ ਜੋੜਾ ਯਾਨੀ ਪਤੀ ਪਤਨੀ ਬੋਦੇਵਾਲ ਫਤਿਹਗੜ੍ਹ ਚੂੜੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਹਨ, ਜਦਕਿ ਦੂਜਾ ਪੰਡੋਰੀ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੀ ਲੜੀ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੀ ਹਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਸ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਥਾਣਾ ਦੀਨਾਨਗਰ ਦੀ ਪੁਲਿਸ ਨੇ ਚਾਰ ਜਿਹੜੇ ਆ ਮੁਜਰਮ ਗ੍ਰਿਫਤਾਰ ਕੀਤੇ ਸੀ। ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ ਬੀਵੀ ਨੇ। ਇਹਨਾਂ ਵਿੱਚ ਇੱਕ ਜਾਕਰ ਹੈ, ਦੂਜਾ ਸਦਾਮ ਹੈ, ਤੀਜਾ ਰਜ਼ੀਆ ਹੈ ਔਰ ਚੌਥੀ ਜੀਲੋ ਜੀਲੋ ਨਾਂ ਦੀ ਔਰਤ ਹੈ। ਇਹ ਬੋਧੇਵਾਲ, ਫਤਿਹਗੜ੍ਹ ਚੂੜੀਆਂ ਅਤੇ ਦੂਜੇ ਦੋ ਪੰਡੋਰੀ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹਨਾਂ ਕੋਲੋਂ ਦੋ ਸੌ ਸੱਠ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ ਇੱਕ ਹਜ਼ਾਰ ਰੁਪਏ ਡਰੱਗ ਮਨੀ। ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ, ਐਫ I R number ਇੱਕ ਸੌ ਸਤੱਤਰ N D P S act ਦੇ ਅਧੀਨ ਥਾਣਾ ਦੀਨਾਨਗਰ, ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਐਸਟੈਬਲਿਸ਼ ਕਰ ਰਹੇ ਹਾਂ। ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪੁਰਾਣਾ ਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਸ ਐਕਟ ਦਾ, ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਜਲਾ ਗ੍ਰਿਫਤਾਰ ਕੀਤਾ ਸੀ। ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ ਸੀ ਔਰ ਦੋ ਰੌਂਦ ਬਰਾਮਦ ਹੋਏ ਸੀ। ਇਹ ਪਿਸਟਲ ਬੱਤੀ ਬੋਰ ਦਾ ਸੀ। ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ, ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ ਔਰ ਤਿੰਨ ਇਹਨਾਂ ਕੋਲੋਂ ਲਾਈਵ ਕਾਰਟ੍ਰਿਜ ਬਰਾਮਦ ਹੋਇਆ। ਇਸ ਦੀ ਆਪਾਂ ਵੀ ਪੁੱਛਗਿੱਛ ਕਰ ਰਹੇ ਹਾਂ, ਪੁਲਿਸ ਰਿਮਾਂਡ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਿਫਤਾਰੀਆਂ ਕਰ ਪਾਵਾਂਗੇ।
ਸਰ, ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਸੀਗਾ, ਉਹ 'ਚ ਜਿਹੜੇ ਅ, ਦੋਸ਼ੀ ਸੀਗੇ, ਉਹ ਪਹਿਲੇ ਲਿਪਤ ਸੀਗੇ ਸਰ ਨਸ਼ੇ ਦੇ ਕੰਮ?
ਇਹਦੀ ਜਾਂਚ ਕਰ ਰਹੇ ਹਾਂ ਆਪਾਂ, ਬਟ ਇਹ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਵੀ ਰੀਸੈਂਟਲੀ ਇਸ ਕ੍ਰਾਈਮ 'ਚ ਆਇਆ ਔਰ ਇਹ ਚਾਰੇ ਜਿਹੜੇ ਹੈ, ਜਿਹੜਾ ਇੱਕ ਦੋ ਜੋੜੇ ਸਨ, ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋਅ ਕਰ ਰਹੇ ਸੀ ਵੀ ਮੈਰਿਡ ਕਪਲ ਹੈ, ਤਾਂ ਕਿ ਜਿਹੜਾ ਪੁਲਿਸ ਇਹਨਾਂ ਤੇ ਜ਼ਿਆਦਾ ਡਾਊਟ ਨਾ ਕਰੇ। ਸੋ ਇਸ ਆੜ ਦੇ ਵਿੱਚ ਇਹ ਜਿਹੜਾ ਇਹ ਨਸ਼ਾ ਕੈਰੀ ਕਰ ਰਹੇ ਸੀ।
ਆਮ ਆਦਮੀ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਦੇ ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦੇ ਪੂਰੇ ਕਰਨ ਦੀ ਵਚਨਬੱਧਤਾ ਦੇ ਚੱਲਦੇ ਲੋਕ, ਖਾਸ ਕਰ ਨੌਜਵਾਨ, ਤੇਜ਼ੀ ਨਾਲ ਪਾਰਟੀ ਵੱਲ ਆਕਰਸ਼ਿਤ ਹੋ ਰਹੇ ਹਨ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਨ। ਅੱਜ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਦਰਜਨਾਂ ਨੌਜਵਾਨਾਂ ਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀ ਪ੍ਰਧਾਨਗੀ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਕੀਤਾ।
ਬਹੁਤ ਖੁਸ਼ੀ ਦਾ ਦਿਨ ਆ ਕਿ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਦੀ ਜਿਹੜੀਆਂ ਸਰਕਾਰ ਦੀਆਂ ਉਪਲਬਧੀਆਂ ਨੇ, ਜਿਹਦੀ ਰਹਿਨੁਮਾਈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬਖੂਬੀ ਦੇ ਨਾਲ ਕਰ ਰਹੇ ਨੇ, ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਔਰ ਸਾਡੇ ਜਿਹੜੇ ਸੂਬਾ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਦੀ ਅਣਥੱਕ ਮਿਹਨਤ ਅੱਜ ਰੰਗ ਲੈ ਕੇ ਆ ਰਹੀ ਆ। ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਨੌਜਵਾਨ ਜਿਹੜੇ ਵੱਖਰੇ ਵੱਖਰੇ ਵਾਰਡਾਂ ਦੇ ਵਿੱਚੋਂ ਨੇ, ਬਾਜ਼ਾਰ ਦੇ ਵਿੱਚ ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਅੱਜ ਉਹ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ, ਉਹਨਾਂ ਦੀ ਪਾਲਿਸੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਅੱਜ ਵਿਧੀਵਤ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਔਰ ਇਸ ਮੌਕੇ ਦੇ ਉੱਪਰ ਮੇਰੇ ਨਾਲ ਸਾਡੇ ਪਾਰਟੀ ਦੇ ਅਹਿਮ ਰੁਕਨ ਭਾਰਤ ਭੂਸ਼ਣ ਸ਼ਰਮਾ ਜੀ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਔਰ ਹਾਲ ਦੇ ਵਿੱਚ ਹੀ ਪਾਰਟੀ ਨੇ ਉਹਨਾਂ ਨੂੰ ਸੰਗਠਨ ਹਲਕਾ ਇੰਚਾਰਜ ਗੁਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਆ। ਸਾਡੇ ਨਾਲ ਜਗਜੀਤ ਪਿੰਟਾ ਜੀ, ਜਿਹੜੇ ਸੈਕਟਰੀ ਨੇ ਜ਼ਿਲ੍ਹਾ ਦੇ ਆਮ ਆਦਮੀ ਪਾਰਟੀ ਦੇ, ਸਾਡੇ ਬਲਾਕ ਪ੍ਰਧਾਨ ਕੁਲਦੀਪ ਜੀ, ਉਹ ਵੀ ਅੱਜ ਇੱਥੇ ਨੇ, ਰਘਬੀਰ ਕਾਲਰਾ ਜੀ, ਖਾਲਸਾ ਜੀ ਬਲਾਕ ਪ੍ਰਧਾਨ, ਇਹ ਵੀ ਅੱਜ ਆਏ ਨੇ। ਸੋ ਕਹਿਣ ਤੋਂ ਭਾਵ ਵੀ ਆਪਾਂ ਸਾਰਿਆਂ ਨੇ ਅੱਜ ਅਹਿਦ ਲਿਆ ਕਿ ਇਹ ਪਾਰਟੀ ਦੇ ਪ੍ਰੋਗਰਾਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜੀਆਂ ਗਰੰਟੀਆਂ, ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀਗੇ, ਅੱਜ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪਾਰਟੀ ਨੇ ਬਖੂਬੀ ਦੇ ਨਾਲ ਉਹ ਪੂਰੇ ਕੀਤੇ ਨੇ। ਨੜਿਨਵੇਂ ਪਰਸੈਂਟ ਹੋ ਗਏ ਨੇ, ਸ਼ਾਇਦ ਕੋਈ ਇੱਕ ਅੱਧਾ ਪਰਸੈਂਟ ਰਹਿ ਗਿਆ ਹੋਵੇ, ਉਹ ਵੀ ਆਉਣ ਵਾਲੇ ਸਮੇਂ 'ਚ ਹੋ ਜਾਊਗਾ ਤੇ ਅਗਲੀਆਂ ਗਰੰਟੀਆਂ ਫੇਰ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਦੇਣਗੇ। ਸੋ ਇਸ ਕਰਕੇ ਆਹ ਸਾਰੇ ਮੇਰੇ ਖਿਆਲ ਜਿਹੜੇ ਖੜ੍ਹੇ ਨੇ, ਤਿੰਨ ਤਿੰਨ ਸੌ ਯੂਨਿਟ ਬਿਜਲੀ ਦਾ ਮਾਫ ਹੋਇਆ। ਲਓ ਸੱਚੀ ਦੱਸਿਓ ਯਾਰ, ਬਾਹਾਂ ਖੜ੍ਹੇ ਕਰਕੇ, ਕਿਹਦੇ ਕਿਹਦਾ ਜ਼ੀਰੋ ਬਿੱਲ ਆਉਂਦਾ? ਜ਼ੀਰੋ ਵਾਲਾ ਕਰਿਓ, ਦੂਜੇ ਨਾ ਕਰਿਓ। ਆਹ ਜ਼ੀਰੋ ਬਿੱਲ ਵਾਲੇ ਨੇ। ਤੇ ਜਦੋਂ ਬਿੱਲ ਮਾਫ ਹੋਇਆ ਸੀ, ਤੁਹਾਡੇ ਕੋਲੋਂ ਕੋਈ ਫਾਰਮ ਤੇ ਨਹੀਂ ਭਰਾਇਆ? ਤੁਹਾਡੀ ਜਾਇਦਾਦ ਤੇ ਨਹੀਂ ਪੁੱਛੀ? ਤੁਹਾਡੀਆਂ ਸਕੂਟਰ ਤੇ ਨਹੀਂ ਪੁੱਛਿਆ? ਗੱਡੀਆਂ ਤੇ ਨਹੀਂ ਪੁੱਛੀਆਂ? ਇੱਕ ਵੱਢਿਓ ਤਿੰਨ ਸੌ ਯੂਨਿਟ ਬਿਜਲੀ ਦਾ ਉਹ ਮਾਫ ਕਰਤਾ। ਤੇ ਨਾ ਤੇ ਹੁਣ ਕੋਈ ਇੰਸਪੈਕਟਰ ਜਾਂਦਾ ਜੀ, ਨਾ ਕੋਈ ਮੀਟਰ ਸੜਦਾ ਜੀ, ਨਾ ਕੋਈ ਮੀਟਰ ਲਾਹੁੰਦਾ ਜੀ, ਤੇ ਚੁੱਪ ਕਰਕੇ ਬਿੱਲ ਨਹੀਂ ਆਉਂਦਾ। ਤੇ ਭਗਵੰਤ ਮਾਨ ਜੀ ਦੀ ਕਿਰਪਾ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਅੱਜ ਤੁਹਾਨੂੰ ਸਾਰਿਆਂ ਨੂੰ ਵਾਰੀ ਆ। ਆਪਾਂ ਸੰਗਠਨ ਨੂੰ ਤਗੜਿਆ ਕਰਨਾ ਔਰ ਜਿਹੜੀ ਰਾਜਨੀਤੀ ਗੁਰਦਾਸਪੁਰ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਡਰ ਦੀ ਰਹੀ ਸੀ, ਦਹਿਸ਼ਤ ਦੀ ਸੀਗੀ, ਗੁੰਡਾਗਰਦੀ ਦੀ ਸੀਗੀ, ਗੈਂਗਸਟਰਾਂ ਦੀ ਸੀਗੀ, ਅੱਜ ਉਹਨੂੰ ਠੱਲ੍ਹ ਪਾ ਕੇ ਤੁਹਾਡੇ ਵਰਗੇ ਆ ਰਾਹੁਲ ਜੀ ਨੇ ਜੁਆਇਨ ਕੀਤਾ, ਚੰਗਾ ਲੱਗਦਾ। ਆ ਵਿਜੇ ਜੀ ਕਿੱਥੇ ਨੇ? ਇਹਨਾਂ ਨੇ ਜੁਆਇਨ ਕੀਤਾ, ਚੰਗਾ ਲੱਗਦਾ। ਵਿਕਾਸ ਆ ਸਾਡਾ ਭਰਾ, ਇਹ ਸ਼ੋਕ ਹੋਣਾਂ ਨਾਲ ਇਹਨਾਂ ਦੇ ਚਾਚਾ ਜੀ ਸੀ, ਉਹਨਾਂ ਦੇ ਨਾਲ ਮੇਰੇ ਬੜੇ ਪੁਰਾਣੇ ਸੰਬੰਧ ਸੀ ਤੇ ਉਹ ਪਰਿਵਾਰ ਜਿਹੜੇ ਪਿਛਲੇ ਚਾਲੀ ਚਾਲੀ ਸਾਲਾਂ ਤੋਂ ਇਕੱਠੇ ਸੀ, ਅੱਜ ਅਗਲੀ ਜਿਹੜੀ ਜਨਰੇਸ਼ਨ ਆ ਇਕੱਠੀ ਆਈ ਆ। ਸੋ ਤੁਹਾਡਾ ਸਾਰਿਆਂ ਦਾ ਜੀ ਜੀ ਆਇਆਂ ਨੂੰ। ਪਾਰਟੀ ਦੇ ਵਿੱਚ ਮਨ ਦਾ ਸਤਿਕਾਰ ਜ਼ਰੂਰ ਮਿਲੇਗਾ। ਲੋਕਾਂ ਦੀ ਸੇਵਾ ਲਈ ਜੋ ਹੁਕਮ ਕਰੋਗੇ ਭਾਰਤ ਭੂਸ਼ਣ ਜੀ, ਅਸੀਂ ਸਾਰੀ ਟੀਮ ਤੁਹਾਡੇ ਖਿਦਮਤ ਦੇ ਵਿੱਚ ਹਾਜ਼ਰ ਆ। ਚੰਗੇ ਕੰਮ ਕਰਨੇ ਨੇ। ਭਗਵੰਤ ਮਾਨ ਜੀ ਦਾ, ਅਮਨ ਅਰੋੜਾ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਜਿਹੜਾ ਸੁਪਨਾ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਆਪਾਂ ਸਾਰਿਆਂ ਨੇ ਹਿੱਸਾ ਪਾਉਣਾ। ਸੋ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਤੇ ਕੋਟ ਕੋਟ ਧੰਨਵਾਦ।
ਧਾਰੀਵਾਲ ਦੀ ਰੋਡ ਦਾ ਬਹੁਤ ਬੁਰਾ ਹਾਲ ਹੋਣ ਕਰਕੇ ਰੋਜ਼ਾਨਾ ਇਸ ਸੜਕ ਦੇ ਉੱਪਰ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਕਈ ਪਿੰਡਾਂ ਨੂੰ ਵੀ ਇਹ ਸੜਕ ਜੋੜਦੀ ਹੈ ਤੇ ਇਸ ਸੜਕ ਦੇ ਉੱਪਰ ਆਵਾਜਾਈ ਵੀ ਬਹੁਤ ਜ਼ਿਆਦਾ ਰਹਿੰਦੀ ਹੈ। ਵੱਡੇ ਜਾਮ ਵੀ ਸੜਕ ਦੇ ਉੱਪਰ ਲਗਾਤਾਰ ਲੱਗਦੇ ਰਹਿੰਦੇ ਹਨ। ਟੁੱਟੀ ਸੜਕ ਨੂੰ ਲੈ ਕੇ ਇਸ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਡੜਵਾ ਰੋਡ ਦੀ ਸੜਕ ਨੂੰ ਜਲਦੀ ਬਣਾਇਆ ਜਾਵੇ। ਤੇ ਦੁਕਾਨਦਾਰਾਂ ਨੇ ਕਿਹਾ ਕਿ ਇਸ ਰੋਡ ਤੇ ਹਲਕੀ ਜਿਹੀ ਇੱਕ ਬਰਸਾਤ ਤੋਂ ਬਾਅਦ ਹਫ਼ਤਾ ਭਰ ਪਾਣੀ ਖਲੋਤਾ ਰਹਿੰਦਾ ਹੈ, ਜਿਸ ਦੇ ਨਾਲ ਮੱਛਰ ਅਤੇ ਬਿਮਾਰੀਆਂ ਫੈਲਣ ਦਾ ਵੀ ਡਰ ਹੈ।
ਜੀ, ਅੱਜ ਦੁਕਾਨਦਾਰ ਡੜਵਾ ਰੋਡ ਤੇ ਇਕੱਠੇ ਹੋਏ ਆ ਜੀ ਸਾਰੇ, ਇਸ ਕਰਕੇ ਕਿ ਬਈ ਧਾਰੀਵਾਲ ਡੜਵਾ ਰੋਡ ਦੀ ਸੜਕ ਜਿਹੜੀ ਮੇਨ ਸੜਕ ਆ, ਬਿਜ਼ਨਸ ਸੈਂਟਰ ਆ, ਆਵਾਜਾਈ ਆ, ਪਿੰਡਾਂ ਨੂੰ ਰਸਤਾ ਬਹੁਤ ਜ਼ਿਆਦਾ ਜਾਂਦਾ। ਇਹ ਸੜਕ ਬਿਲਕੁਲ ਟੁੱਟੀ ਪਈ ਆ, ਖੱਡੇ ਪਏ ਦੇ ਨੇ। ਬਹੁਤ ਵਾਰ ਕਹਿਣ ਦੇ ਬਾਵਜੂਦ ਇਹ ਤੇ ਕੋਈ ਅਮਲ ਨਹੀਂ ਕੀਤਾ। ਅੱਗੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਵਾ ਔਰ ਰੋਜ਼ ਬਿਨਾਂ ਨਾਗਾ ਐਕਸੀਡੈਂਟ ਹੁੰਦੇ ਨੇ, ਇਹਦੇ ਜਾਮ ਲੱਗਾ ਰਹਿੰਦਾ ਵਾ, ਲੇਕਿਨ ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਸਾਡੀ ਪ੍ਰਸ਼ਾਸਨ ਨੂੰ ਅੱਜ ਸਾਰੇ ਦੁਕਾਨਦਾਰ ਨੂੰ ਬੇਨਤੀ ਆ, ਮੇਰੇ ਲਾਗੇ ਸਾਰੇ ਦੁਕਾਨਦਾਰ ਖੜੇ, ਰਮੇਸ਼ ਕੋਹਲੀ ਜੀ, ਰਾਮ ਲਾਲ ਖੋਸਲਾ ਜੀ, ਪੱਪੂ ਮਲਹੋਤਰਾ ਜੀ, ਆਪਣੇ ਪਵਨ ਜੀ, ਬ੍ਰਿਜ ਮੋਹਨ ਸਿਆਲ ਜੀ, ਸਾ- ਸਾਬਕਾ ਬੀਜੇਪੀ ਪ੍ਰਧਾਨ ਖੋਸਲਾ ਸਾਹਿਬ, ਸ਼ਰਮਾ ਸਾਹਿਬ, ਬਹੁਤ ਸਾਰੇ ਦੁਕਾਨਦਾਰ ਆਏ ਖੜੇ ਨੇ ਸਾਰੇ। ਔਰ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਸਾਰਾ ਜਿਹੜਾ ਕੰਮ ਆ ਉਹ ਠੀਕ ਠਾਕ ਨਾਲ ਚੱਲ ਸਕੇ। ਇਹ ਜਾਮ ਲੱਗਾ ਰਹਿੰਦਾ ਬਹੁਤ ਸਾਰਾ ਦਿਨ, ਦੂਜਾ ਖੱਡੇ ਪਏ ਦੇ ਨੇ, ਪਾਣੀ ਇਕੱਠਾ ਹੋ ਜਾਂਦਾ ਵਾ, ਬੱਚੇ ਈ ਰਿਕਸ਼ਾ ਰੋਜ਼ ਪਲਟਦੀਆਂ, ਬੰਦੇ ਰੋਜ਼ ਪਲਟਦੇ ਨੇ, ਟੂ ਵੀਲਰ ਰੋਜ਼ ਪਲਟਦੇ ਨੇ, ਸੱਟਾਂ ਪੀੜਾਂ ਲੱਗਦੀਆਂ ਵਾ। ਇਸ ਕਰਕੇ ਘੱਟਾ ਮਿੱਟੀ ਬਹੁਤ ਜ਼ਿਆਦਾ ਵਾ। ਇਸ ਕਰਕੇ ਮੇਰੀ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਮੈਂ ਸੇਖਵਾਂ ਸਾਹਿਬ ਨੂੰ ਬੇਨਤੀ ਕੀਤੀ ਆ ਜੀ, ਹੈਪੀ ਦੁੱਗਲ ਨੂੰ ਬੇਨਤੀ ਕੀਤੀ ਆ ਜੀ, ਰਿੰਟੂ ਨੂੰ ਬੇਨਤੀ ਕੀਤੀ ਆ, ਨਰਾਇਣ ਮਲਹੋਤਰਾ ਨੂੰ ਬੇਨਤੀ ਕੀਤੀ ਆ। ਉਹਨਾਂ ਆਖਿਆ ਜੀ ਅਸੀਂ ਟਰਾਈ ਕਰਨ ਦੇ ਕੋਸ਼ਿਸ਼ ਕਰਨ ਦੇ ਆ, ਲੇਕਿਨ ਹਲੇ ਤੱਕ ਸਾਲ ਹੋ ਗਿਆ, ਕੋਈ ਅਮਲ ਨਹੀਂ ਹੋਇਆ ਇਸ ਗੱਲ।
ਨਾਮ ਰਮੇਸ਼ ਕੁਮਾਰ ਹੈ ਜੀ। ਕਰਿਆਨੇ ਦੀ ਦੁਕਾਨ ਆ ਸਾਡੀ ਇੱਥੇ ਅਤੇ ਰੋਜ਼ ਘੱਟਾ ਮਿੱਟੀ ਇਤਨਾ ਆਉਂਦਾ, ਮਾਲ ਜਦੋਂ ਵੀ ਆਉਂਦਾ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਰੋਡ ਐਡੀ ਟੁੱਟੀ ਪਈ ਆ, ਕੋਈ ਪ੍ਰਸ਼ਾਸਨ ਖਿਆਲ ਨਹੀਂ ਕਰ ਰਿਹਾ ਇੱਧਰ। ਬਸ ਪ੍ਰਸ਼ਾਸਨ ਨੂੰ ਕਿਹਾ ਵੀ ਜਾਂਦਾ, ਪ੍ਰਸ਼ਾਸਨ ਖਿਆਲ ਨਹੀਂ ਰੱਖਦਾ ਇਸ ਕੰਮ ਵਾਸਤੇ। ਦੁੱਗਲ ਸਾਹਿਬ ਨੂੰ ਕਿਹਾ ਸਾਡੀ ਰੋਡ ਬਣਾ ਦਿਓ, ਔਰ ਕੋਈ ਜਵਾਬ, ਮਾਕੂਲ ਜਵਾਬ ਨਹੀਂ ਕੋਈ ਦੇ ਰਿਹਾ। ਸਾਡੇ ਡੜਵਾ ਤੋਂ ਅੱਗੇ ਰੋਡ ਬਣ ਗਈ ਆ, ਕਹਿੰਦੇ ਆ ਕਮੇਟੀ ਦੇ ਹੱਥ ਦੇ ਅੰਦਰ ਆ, ਕਮੇਟੀ ਵਾਲੇ ਗੱਲ ਨਹੀਂ ਸੁਣਦੇ। ਬਸ ਬਹੁਤ ਬੁਰਾ ਹਾਲ ਆ, ਘੱਟਾ ਮਿੱਟੀ ਅੱਡਾ ਵਾ, ਰੋਜ਼ ਬੱਚੇ ਬਿਮਾਰ ਹੁੰਦੇ ਨੇ, ਆਦਮੀ ਬਿਮਾਰ ਹੁੰਦੇ, ਦੁਕਾਨਦਾਰ ਐਡੇ ਬਿਮਾਰ ਹੋ ਰਹੇ ਨੇ ਘੱਟੇ ਮਿੱਟੀ ਕਰਕੇ।
ਫਤਿਹਗੜ੍ਹ ਚੂੜੀਆਂ ਦੇ ਮਜੀਠਾ ਰੋਡ ਉੱਪਰ ਸਥਿਤ ਗੁਰਜਿੰਦਰ ਫਿਲਿੰਗ ਸਟੇਸ਼ਨ ਉੱਪਰ ਇੰਡੀਅਨ ਆਇਲ ਕੰਪਨੀ ਵੱਲੋਂ ਕੱਢੇ ਗਏ ਲਾਟਰੀ ਡਰਾਅ ਵਿੱਚ ਇੱਕ ਟਰੱਕ ਕੰਡਕਟਰ ਵਰਿੰਦਰ ਸਿੰਘ ਦਾ ਸੀ ਡੀਲਕਸ ਹੀਰੋ ਹੋਂਡਾ ਮੋਟਰਸਾਈਕਲ ਨਿਕਲਿਆ ਹੈ, ਜਿਸ ਨੂੰ ਪ੍ਰਾਪਤ ਕਰਕੇ ਵਰਿੰਦਰ ਸਿੰਘ ਖੁਸ਼ੀ ਵਿੱਚ ਬਾਗੋ-ਬਾਗ ਦਿਖਾਈ ਦਿੱਤਾ ਹੈ। ਇਸ ਸੰਬੰਧੀ ਪੈਟਰੋਲ ਪੰਪ ਦੇ ਮਾਲਕ ਗੁਰਜਿੰਦਰ ਸਿੰਘ ਮਿੰਟਾ ਰੰਧਾਵਾ, ਅਵਨੀਤ ਸਿੰਘ ਰੰਧਾਵਾ ਅਤੇ ਅੰਮ੍ਰਿਤਸਰ ਤੋਂ ਆਏ ਇੰਡੀਅਨ ਆਇਲ ਦੇ ਡਿਵੀਜ਼ਨਲ ਰਿਟੇਲ ਦੇ ਮੁਖੀ ਦੁਰਗਾ ਤਿਵਾੜੀ ਅਤੇ ਸੀਨੀਅਰ ਮੈਨੇਜਰ ਦਿਵਾਕਰ ਆਰਿਆ ਨੇ ਦੱਸਿਆ ਹੈ ਕਿ ਇੰਡੀਅਨ ਆਇਲ ਕੰਪਨੀ ਵੱਲੋਂ ਜੋ ਪੈਟਰੋਲ ਪੰਪ ਦੇ ਗਾਹਕ ਹਨ, ਉਹਨਾਂ ਦਾ ਇੱਕ ਡਰਾਅ ਕੱਢਿਆ ਗਿਆ ਹੈ, ਜਿਸ ਵਿੱਚ ਵਰਿੰਦਰ ਸਿੰਘ ਦਾ ਹੀਰੋ ਹੋਂਡਾ ਮੋਟਰਸਾਈਕਲ ਨਿਕਲਿਆ ਹੈ।
अ, मैं कस्टमर को यही संदेश देना चाहूँगा कि Indian Oil assure is best service to all customer in this area। उसी में एक हमारा छोटा सा ये प्रोग्राम था, जो न्यू ईयर धमाका के नाम से था, जो जनवरी में हमने शुरू किया था, जनवरी से लगभग मार्च तक चला। उसी में ये ये हमारा ये पंप सेलेक्ट हुआ। उसमें श्री बलजीत सिंह जी को ये बम्पर प्राइस के रूप में hero H F deluxe bike मिला है। तो हमारा प्रयास यही है कि हम सारे कस्टमर तक रीच करें और अपनी बेस्ट सर्विस हम प्रोवाइड करें, even at the last point of the देश के अंतिम कोने तक। हमारा यही प्रयास है कि सबको बेटर सर्विस दे पाएं।
बताया अभी कि हमारा हमेशा यही प्रयास रहता है कि हम कुछ ना कुछ कस्टमर्स के लिए करते रहें, कस्टमर सर्विस, कस्टमर डिलाइट को हमेशा मैक्सिमाइज करते रहें। तो उसी में एक ये छोटी एक स्कीम थी जो पूरे इंडिया में चल रही थी, जो जैसे सर ने बताया जनवरी से मार्च तक चली, उसका बम्पर प्राइस निकाला गया। तो पूरे अमृतसर जो डिवीजन है उसमें एक ही बम्पर प्राइस निकला जो कि हमारे कस्टमर को हमने आज दिया। तो आप इस स्कीम के द्वारा या आज के इवेंट के द्वारा हम यही कस्टमर्स को बताना चाहते हैं कि हम हमेशा तत्पर रहते हैं कि मैक्सिमम कस्टमर सर्विस जो है हम अपने कस्टमर तक पहुंचा सकें और सभी कस्टमर से यही रिक्वेस्ट करते हैं कि प्लीज़ हमें विजिट करते रहें और कोई हमारे सर्विस में अगर आप लोग फीडबैक देना चाहते हैं या किस तरह हम काम को और इम्प्रूव कर सकते हैं ताकि हम और अच्छा काम और आपको अच्छी सर्विस दे सकें, तो उसके लिए हम लोग काम करते रहें। तो ये इवेंट जो आया था ये गुरजिंदर फिलिंग स्टेशन है फतेहगढ़ चूड़ियां में, यहाँ कराया गया। तो आप सभी से यही रिक्वेस्ट है कि यहाँ आते रहें, हमारे को अपने को सर्विस करने का मौका देते रहें ताकि हम बेस्ट से बेस्ट आपके लिए काम कर सकें।
ਅੱਜ ਜਿੱਦਾਂ ਕੰਪਨੀ ਵੱਲੋਂ ਜਨਵਰੀ ਮਹੀਨੇ ਤੋਂ ਸਕੀਮ ਚੱਲ ਰਹੀ ਸੀ ਲੱਕੀ ਡਰਾਅ ਦੀ, ਤੇ ਇਹ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਉਹਦਾ ਰਿਜ਼ਲਟ ਆਇਆ ਵਾ ਤੇ ਸਾਡੇ ਵੀਰ ਦਾ ਮੋਟਰਸਾਈਕਲ ਨਿਕਲਿਆ। ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਪੂਰੇ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਿਰਫ ਸਾਡੇ ਪੰਪ ਤੋਂ ਨਿਕਲਿਆ ਵਾ ਤੇ ਵੀਰ ਹੋਣੀ ਸਾਡੇ ਰੈਗੂਲਰ ਕਸਟਮਰ ਨੇ ਤੇ ਸਾਡੇ ਕੋਲ ਇਹਨਾਂ ਦੀਆਂ ਕਾਫੀ ਬੱਸਾਂ ਕਾਫੀ ਟਾਈਮ ਤੋਂ ਤੇਲ ਪਾ ਰਹੀਆਂ ਨੇ ਤੇ ਬਹੁਤ ਵੱਡੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਆ ਸਾਰੇ ਇਲਾਕੇ ਵਾਸਤੇ। ਤੇ ਅਸੀਂ ਕੰਪਨੀ ਦਾ, ਇੰਡੀਅਨ ਆਇਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਵਿੱਚ ਆਪਣਾ ਯੋਗਦਾਨ ਪਾਇਆ ਵਾ।
ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਵਿੱਚ ਜ਼ਿਲ੍ਹਾ ਪੁਲਿਸ ਨੇ ਆਪਣੇ ਹੀ ਵੱਡੇ ਅਧਿਕਾਰੀ ਤੇ ਕਾਰਵਾਈ ਕੀਤੀ ਹੈ ਤੇ ਇੱਕ ਲੱਖ ਦੀ ਰਿਸ਼ਵਤ ਲੈਣ ਦੇ ਚੱਕਰ ਵਿੱਚ ਡੀਐਸਪੀ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇੱਕ ਵਿਆਹ ਦੀ ਸ਼ਿਕਾਇਤ ਆਈ ਸੀ ਤੇ ਉਸੇ ਮਸਲੇ ਨੂੰ ਹੱਲ ਕਰਵਾਉਣ ਲਈ ਇੱਕ ਲੱਖ ਰੁਪਏ ਦੀ ਉਸਨੇ ਰਿਸ਼ਵਤ ਮੰਗੀ ਸੀ।
ਉਹਨਾਂ ਦੇ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇੱਕ ਬਿਲਕੁਲ ਸਾਫ਼ ਸੁਥਰਾ ਇੱਕ ਪ੍ਰਸ਼ਾਸਨ ਅ, ਸਾਡੇ ਵੱਲੋਂ ਦਿੱਤਾ ਜਾਣਾ ਹੈ ਸਾਰਿਆਂ ਵੱਲੋਂ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕਰਪਸ਼ਨ ਦੇ ਅਗੇਂਸਟ ਰਹਿਣੀ ਹੈਗੀ। ਤੇ ਇਹਦੀ ਲੜੀ ਦੇ ਤਹਿਤ ਹੀ ਫਰੀਦਕੋਟ ਪੁਲਿਸ ਅ, ਦੇ ਕੋਲ ਔਰ ਐਸਐਸਪੀ ਦਫ਼ਤਰ ਦੇ ਕੋਲ ਇੱਕ ਸ਼ਿਕਾਇਤ ਆਈ ਸੀ, ਜਿਹਦੇ 'ਚ ਇੱਕ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ ਔਰ ਉਹਦੀ ਇੱਕ ਸ਼ਿਕਾਇਤ ਡੀਐਸਪੀ ਸੀਏਡਬਲਿਊ ਰਾਜਨਪਾਲ ਦੇ ਕੋਲ ਸੀ। ਔਰ ਸਾਡੇ ਕੋਲ ਕੱਲ੍ਹ ਇੱਕ ਸ਼ਿਕਾਇਤ ਆਈ ਕਿ ਉਸ ਡਿਸਪਿਊਟ ਨੂੰ ਸੈਟਲ ਕਰਾਉਣ ਦੇ ਬਦਲੇ ਡੀਐਸਪੀ ਨੇ ਅ, ਉਸ ਪਾਰਟੀ ਕੋਲੋਂ ਇੱਕ ਰਿਸ਼ਵਤ ਦੀ ਡਿਮਾਂਡ ਕੀਤੀ ਔਰ ਰਿਸ਼ਵਤ ਲਈ ਔਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ, ਜਿਹਦੀ ਸ਼ਿਕਾਇਤ ਐਸਐਸਪੀ ਦਫ਼ਤਰ ਆਈ। ਉਹ ਜ- ਸ਼ਿਕਾਇਤ ਜਦੋਂ ਐਸਐਸਪੀ ਆਫਿਸ ਆਈ ਤਾਂ ਜਦੋਂ ਡੀਐਸਪੀ ਰਾਜਨਪਾਲ ਨੂੰ ਇਸ ਗੱਲ ਦੇ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਐਸਐਸਪੀ ਫਰੀਦਕੋਟ ਦੇ ਆਫਿਸ ਨੂੰ ਕੰਟੈਕਟ ਕੀਤਾ, ਇੱਥੇ ਆਏ ਔਰ ਇਹ ਸ਼ਿਕਾਇਤ ਨੂੰ ਰਫਾ ਦਫਾ ਕਰਨ ਦੇ ਇਵਜ਼ ਇੱਥੇ ਇੱਕ ਰਿਸ਼ਵਤ ਦੇਣ ਦੀ ਪੇਸ਼ਕਸ਼ ਵੀ ਕੀਤੀ। ਤੋ ਉਹ ਜਦੋਂ ਮੇਰੇ ਧਿਆਨ 'ਚ ਆਇਆ ਤੇ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਉਹ 'ਚ ਲਿਆ ਔਰ ਇਹ 'ਚ ਇੱਕ F I R immediately register ਹੋਈ, F I R number two eighty nine under section seven and eight of P C Act at P S City Faridkot. ਔਰ ਉਸ F I R K register ਹੋਣ ਤੋਂ ਬਾਅਦ ਕੰਸਰਨ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਹੈ ਔਰ ਅੱਗੇ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕਿੰਨੇ ਪੈਸੇ ਪਹਿਲਾਂ ਜਿਹੜੇ ਇਹਦੇ ਵੱਲੋਂ ਰਿਸ਼ਵਤ ਲਈ ਗਈ ਸੀ ਔਰ ਹੋਰ ਕਿੰਨੇ ਪੈਸਿਆਂ ਦੀ ਡਿਮਾਂਡ ਜਿਹੜੀ ਕੀਤੀ ਜਾ ਰਹੀ?
ਜੀ, ਇਹ ਜੋ ਇਨੀਸ਼ੀਅਲ ਸਾਡੇ ਕੋਲ ਇਨਫੋਰਮੇਸ਼ਨ ਹੈ, as per the F I R reports, ਇੱਕ ਲੱਖ ਰੁਪਏ ਦੀ ਇੰਟੀਮੇਸ਼ਨ ਸਾਡੇ ਕੋਲ ਹੈਗੀ ਔਰ ਅੱਗੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਜੋ ਵੀ ਫੈਕਟਸ ਅੱਗੇ ਆਉਣਗੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੋਈ ਹੋਰ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ?
ਜੀ, ਪ੍ਰਾਈਮਾ ਫੇਸੀ ਅਭੀ ਐਫ ਆਈ ਆਰ ਰਜਿਸਟਰ ਹੋਈ ਹੈ। ਅੱਗੇ ਅੱਗੇ ਤਫਤੀਸ਼ ਅਗਰ ਹੋਰ ਕਿਸੇ ਦਾ ਕੋਈ ਰੋਲ ਆਊਗਾ ਤੇ ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਡੀਜੀ ਸਰ ਨੇ ਵੀ ਸਾਨੂੰ ਇਹੀ ਹਮੇਸ਼ਾ ਇੱਕ ਕਿਹਾ ਹੈ ਕਿ ਇੱਕ ਬਿਲਕੁਲ ਕਲੀਨ ਔਰ ਇਫੈਕਟਿਵ ਗਵਰਨੈਂਸ ਦੇਣ ਦੀ ਕੋਸ਼ਿਸ਼ ਪੁਲਿਸ, ਫਰੀਦਕੋਟ ਪੁਲਿਸ ਦੀ ਰਹੀ ਹੈ। ਉਹਨਾਂ ਦੀ ਡਾਇਰੈਕਸ਼ਨ ਹੇਠ ਪੂਰੀ ਪੰਜਾਬ ਪੁਲਿਸ ਇਸੀ ਇੱਕ ਟੀਚੇ ਤੇ ਕੰਮ ਕਰ ਰਹੀ ਹੈ ਕਿ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਔਰ ਐਫੀਸ਼ੀਐਂਟ ਪ੍ਰੋਫੈਸ਼ਨਲ ਪੁਲਿਸਿੰਗ ਅਸੀਂ ਦਈਏ। ਤਾਂ ਇਹਦੇ ਵਿੱਚ ਅਗਰ ਕੋਈ ਵੀ ਇਸ ਤਰ੍ਹਾਂ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਉਹ ਸਾਡੇ ਧਿਆਨ ਚ ਆਊਗਾ ਤੇ ਅਸੀਂ ਉਹ 'ਚ ਇੱਕ ਸਵਿਫਟ ਐਕਸ਼ਨ ਅਸੀਂ ਲਵਾਂਗੇ।
ਐਸਐਸਪੀ ਦਫ਼ਤਰ ਨੂੰ ਕਿੰਨੀ ਰਿਸ਼ਵਤ ਦੇਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।